ਭਵਾਨੀਗੜ੍ਹ ਪੰਜਾਬ ਸਰਕਾਰ ਵੱਲੋਂ ਹਰਿਆਲੀ ਮੁਹਿੰਮ ਤਹਿਤ ਜੋ ਮੰਡੀਆਂ ਦੇ ਵਿੱਚ ਬੂਟੇ ਲਗਾਉਣ ਦਾ ਐਲਾਨ ਕੀਤਾ ਹੋਇਆ, ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਰਾਜ ਮੰਡੀ ਬੋਰਡ ਦੇ ਚੈਅਰਮੈਨ ਹਰਚੰਦ ਸਿੰਘ ਬਰਸਟ ਨੇ ਅੱਜ ਅਨਾਜ ਮੰਡੀ ਭਵਾਨੀਗੜ੍ਹ ਵਿਖੇ ਬੂਟਿਆਂ ਲਗਾਉਣ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹੀ ਬੂਟੇ ਲਗਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਹਰੇਕ ਇਨਸਾਨ ਨੂੰ ਪੰਜ ਪੰਜ ਬੂਟੇ ਲਗਾਉਣੇ ਚਾਹੀਦੇ ਨੇ ਤਾਂ ਕਿ ਪੰਜਾਬ ਨੂੰ ਹਰਿਆ ਭਰਿਆ ਕੀਤਾ ਜਾਵੇ। ਇਸ ਦੌਰਾਨ ਉਹਨਾਂ ਕਿਹਾ ਕਿ ਆੜ੍ਹਤੀਆਂ ਦੀਆਂ ਮੁਸ਼ਕਲਾਂ ਵੀ ਸੁਣੀਆਂ, ਇਸ ਸੰਬੰਧ ਵਿੱਚ ਉਹਨਾਂ ਨੂੰ ਜਲਦੀ ਜਲਦੀ ਹੱਲ ਕੀਤਾ ਜਾਵੇ ਅਤੇ ਲੋਕਾਂ ਨੂੰ ਮੰਡੀ ਦੇ ਸੰਬੰਧ ਵਿੱਚ ਜੋ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ।
ਉਹਨੂੰ ਸਫਾਈ ਕਰਾ ਲਓ। ਡੇਢ ਦੋ ਸਾਲ ਤੋਂ ਕੂੜਾ ਕਰਕਟ ਚੱਲ ਰਿਹਾ, ਤੁਹਾਡੇ ਆਪ ਦੇ ਕਹਿ ਰਿਹਾ ਜੇ ਮੈਂ ਇੱਥੇ ਆ ਕੇ ਕਹਿੰਦਾ, ਉਹ ਕਹਿੰਦੇ ਆ ਸਾਡੀ ਮੰਡੀ 'ਚ ਨਹੀਂ ਪੈਂਦਾ, ਮੰਡੀ ਤੋਂ ਇੱਧਰ ਆਉਂਦਾ। ਇਹਨਾਂ ਨੂੰ ਕਹਿ ਕੇ ਥੱਕ ਗਏ ਇਹ ਚੱਕ ਲਓ, ਆਹ ਹਾਲਤ ਹੈ।
Report Raj Khurmi, Bhawanigarh.
ਅੱਜ ਸਾਡੇ ਆਉਣ ਤੋਂ ਉਹਦੀ ਪ੍ਰੋਪਰ ਕੇਅਰ ਹੋ ਰਹੀ ਹੈ, ਜਾ ਕੇ ਦੇਖੋ ਤੁਸੀਂ, ਜਾਓ ਕਦੇ ਉਸ ਤੋਂ ਬਿਨਾਂ ਕਿਉਂ ਨਹੀਂ ਸਫਾਈ?
Punjab Mail Punjab News ਚੌਵੀ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰ, ਬਹੁਤ ਵਾਰ ਕਹਿ ਲਿਆ ਜੀ, ਪਲੀਜ਼ ਰਿਕੁਐਸਟ ਹੈ ਵੀ ਦੇਖੋ ਉੱਥੇ ਰਿਹਾਇਸ਼ ਹੈ ਜੀ, ਰਹਿਣਾ ਵੀ ਔਖਾ ਹੋ ਰਿਹਾ।
ਕਰਵਾ ਲਈ ਤੁਸੀਂ ਮੇਰੇ ਕੋਲ ਸਾਡੇ ਬੱਸ ਸਟੈਂਡ
ਵੀਰ ਜੀ, ਮੈਂ ਇੱਕ ਵਾਰ ਮੇਬੀ ਤੁਹਾਨੂੰ WhatsApp ਤੇ ਵੀ ਔਰ
ਕਰਵਾ ਦਾਂਗੇ। ਸਰ, ਇਹ ਜਿਹੜੀਆਂ ਨਾ ਸਰ ਰਿਹਾਇਸ਼ੀ ਮੰਡੀਆਂ ਹੋ ਗਈਆਂ ਨੇ, ਆਪਣੀ ਪਟਿਆਲਾ ਜਾਂ ਆਪਣਾ ਭਵਾਨੀਗੜ੍ਹ ਹੋ ਗਈ ਸਰ, ਬੇਸਿਕਲੀ ਆਪਾਂ ਸਬਜ਼ੀ ਮੰਡੀ ਨੂੰ ਸੁਪਰਵਾਈਜ਼ਰ ਤਾਂ ਦਿੰਦੇ ਹਾਂ ਕੰਟਰੈਕਟ ਵਗੈਰਾ, ਪਰ ਅਦਰਵਾਈਜ਼ ਮੇਨ ਮੰਡੀਆਂ ਜਿਹੜੀਆਂ ਹੋ ਗਈਆਂ ਨੇ, ਇਹਨਾਂ ਨੂੰ ਸਰ ਆਪਾਂ ਨੂੰ ਦੇਣਾ ਚਾਹੀਦਾ ਆਪਣਾ। ਇਸ ਵਾਰ ਆਪਾਂ ਕਰਾਂਗੇ।
ਕਿਉਂਕਿ ਮਾਰਕੀਟ ਮਿਊਨਿਸਪਲ ਕਮੇਟੀ ਵਾਲੇ ਸਰ ਆਉਂਦੇ ਨਹੀਂ ਹੈਗੇ।
ਭਾਈ, ਸਬਜ਼ੀ ਮੰਡੀ ਦਾ ਨਹੀਂ ਹੁੰਦੀ ਪ੍ਰੋਪਰ, ਜਦੋਂ ਸਬਜ਼ੀ ਮੰਡੀ ਦੇ ਬਰਾਬਰ ਢੇਰ ਲੱਗੇ ਹੁੰਦੇ ਟੈਲੀਫੋਨ ਚੇਨ ਦੇ ਬਰਾਬਰ ਜੀ, ਉਹ ਅੱਜ ਪ- ਸਾਫ਼ ਹੁੰਦੇ ਜੀ।
ਨਹੀਂ ਉਹ ਚਲੋ ਐਗਰੀ ਹੈ ਜੀ, ਮੰਨ ਲਓ ਅਸੀਂ ਤਾਂ ਕੰਪਲੇਂਟਾਂ ਪਾ ਪਾ ਥੱਕ ਗਏ, ਕੋਈ ਸੁਣਵਾਈ ਨਹੀਂ ਹੋਈ ਇਸ ਗੱਲ ਤੇ, ਤਾਂ ਇੱਥੇ ਤੱਕ ਆਉਣਾ ਪਿਆ ਜੀ, ਆਪਦਾ ਕੰਮ ਛੱਡ ਕੇ ਅਸੀਂ ਬੈਠੇ ਹਾਂ ਤੁਹਾਡੇ ਕੋਲ।
ਇੱਕ ਉਹ ਫਲੱਸ਼ਾਂ ਦਾ ਬਹੁਤ ਬੁਰਾ ਹਾਲ ਹੈ ਜਿਹੜੇ ਸਬਜ਼ੀ ਮੰਡੀ ਕੋਲ ਨੇ, ਉਹਦਾ ਕੋਈ ਪਾਣੀ ਦਾ ਨਿਕਾਸੀ ਨਹੀਂ, ਕੋਈ ਪ੍ਰੋਪਰ ਹੋਣੀ ਹੈਗੀ। ਉਹ ਫਲੱਸ਼ਾਂ ਦਾ ਬਹੁਤ ਬੁਰਾ ਹਾਲ ਹੈ ਜੀ। ਸਾਰੀਆਂ ਟੂਟੀਆਂ ਟੁੱਟੀਆਂ ਪਈਆਂ ਨੇ, ਛੱਤਾਂ ਟੁੱਟੀਆਂ ਪਈਆਂ ਨੇ, ਫਰਸ਼ ਟੁੱਟਿਆ ਪਿਆ ਜੀ।
ਸਰ, ਮੰਨ ਲਓ ਉਹ ਸਾਡਾ ਏਰੀਆ ਹੀ, ਸਾਨੂੰ ਰਹਿਣਾ ਉੱਥੇ ਦਿੱਕਤ ਹੈ ਜੀ, ਮੰਨ ਲਓ ਹੋਰ ਅਦਰਵਾਈਜ਼ ਕਿਸੇ ਨੂੰ ਸ਼ੋਅ ਨਹੀਂ ਹੁੰਦਾ ਹੈਗਾ ਜੀ, ਉਹ ਇੱਕ ਛੋਟਾ ਜਿਹਾ ਕੋਰਨਰ ਬਣ ਕੇ ਰਹਿ ਗਿਆ ਜੀ। ਹਾਂ ਜੀ, ਕਹਿ ਰਿਹਾ ਵੀ ਵੀਰੇ ਦੇਖੋ ਸਾਰੇ ਰਹਿ ਰਹੇ ਆ ਇੱਥੇ, ਇਹਨੂੰ ਚੱਕ ਦੋ, ਕਹਿੰਦੇ ਸਾਡੀ ਮੰਡੀ 'ਚ ਨਹੀਂ ਆਉਂਦਾ। ਦੱਸੋ ਕੀ ਕਰੂੰਗਾ?
ਐਕਚੁਅਲੀ ਨਾ ਇਹ ਬੜੀ ਦਿੱਕਤ ਆ ਰਹੀ
ਨਹੀਂ, ਕੂੜਾ ਹੈ ਉਹ ਮੰਡੀ ਦਾ ਹੀ ਹੈ।
ਹਾਂ, ਮੰਡੀ ਰਹੀ ਸਰ,
ਸਬਜ਼ੀ ਮੰਡੀ ਦੀ।
ਟੈਲੀਫੋਨ ਦੇ ਐਕਸਚੇਂਜ ਤੇ ਲੰਘਣਾ ਬੰਦ ਹੋਇਆ ਪਿਆ, ਕਹਿੰਦੇ ਮੇਨ ਗੇਟ ਬੰਦ ਆ ਜੀ, ਉਹ ਕਹਿ ਕਹਿ ਕੇ ਥੱਕ ਗਏ। ਟੈਲੀਫੋਨ ਦੇ ਐਕਸਚੇਂਜ ਦੇ ਮੂਹਰੇ ਢੇਰ ਲੱਗਿਆ ਪਿਆ ਜੀ।
ਮੇਨ ਗੇਟ ਹੈ ਜੀ, ਉਹ ਬਿਲਕੁਲ ਬਲੌਕ ਹੈ ਇਸ ਟਾਈਮ।
ਸਿਰਫ ਅੱਜ ਅੱਜ ਉਹ ਹੋਇਆ ਜੀ, ਕਿਤੇ ਹਫ਼ਤੇ ਬਾਅਦ ਫਿਰ ਸਾਫ਼ ਹੋ ਗਿਆ ਹੋਊਗਾ ਜੀ।
ਮੈਂ ਰੋਜ਼ ਇਹ ਕਲਿੱਕਸ ਕਰੂੰਗਾ ਜੀ ਫੋਟੋ, ਮੈਨੂੰ ਦੱਸੋ ਕੀ ਚ ਪਾਣੀ ਹੈ, ਮੈਂ ਤੁਹਾਨੂੰ ਸ਼ੇਅਰ ਕਰਦਾ ਰੋਜ਼ ਦੇ ਰੋਜ਼।
ਅੱਜ ਫਿਰ
ਇਹ ਦੋ ਦਿਨ ਬਾਅਦ ਫਿਰ ਉੱਥੇ ਹੋਈ।
ਆਪਾਂ ਆਪਾਂ ਮਸਲਾ ਹੱਲ ਕਰਾਉਣਾ, ਫੋਟੋਆਂ ਨਹੀਂ ਦੇਖਣੀਆਂ।
ਨਹੀਂ ਸਰ, ਮੈਂ ਉਹੀ ਕਹਿ ਰਿਹਾ ਵੀ
ਫਲੱਸ਼ਾਂ ਫਲੱਸ਼ਾਂ ਦਾ ਬਹੁਤ ਬੁਰਾ ਹਾਲ ਆ ਜੀ ਉਹ।
ਹੋ ਜਾਊਗਾ ਤੁਹਾਡਾ, ਹੋ ਜਾਊਗਾ।
ਕਿੰਨੀ ਪਈ ਹੈ? ਚੌਵੀ ਘੰਟੇ, ਸੋਲਾਂ ਘੰਟੇ ਤਾਂ ਮਜ਼ਦੂਰ ਕੰਮ ਕਰਦੀ ਹੈ ਮੰਡੀ ਦੇ ਵਿੱਚ।
ਸਾਡੀ ਬੇਨਤੀ ਹੈ ਬਸ।
ਤੁਸੀਂ ਰੱਖਿਆ ਪ੍ਰਧਾਨ ਜੀ।
ਇੱਕ ਪਾਸੇ ਵੀਰੇ।
ਬਾਈ ਪਿੱਛੇ ਜਾ ਥੋੜ੍ਹਾ ਜਿਹਾ।
ਆ ਜਾਓ, ਆ ਜਾਓ ਤਰਸੇਮ ਜੀ।
ਕਿਉਂਕਿ ਜਿੰਨੇ ਬੂਟੇ ਲੱਗਦੇ ਨੇ ਉਹਨਾਂ ਨੂੰ ਸਰਵਾਈਵਲ ਜ਼ਰੂਰੀ ਹੈ।
ਸਰਵਾਈਵਲ ਹੀ ਜ਼ਰੂਰੀ ਹੈ।
ਜੇ ਕੱਲ੍ਹ ਨੂੰ ਡੰਗਰ ਖਾ ਜਾਣ, ਲਾਇਆ ਨਾ ਲਾਇਆ ਕੀ।
ਬਲਵਿੰਦਰ, ਆਹ ਦਹੀਂ ਲਫਾਫਾ ਕੱਢ ਲਈ, ਚਾਕੂ ਜਾਂ।
ਕਿ ਘੱਟੋ ਘੱਟ ਪੰਜ ਬੂਟੇ ਆਪਾਂ ਜ਼ਰੂਰ ਲਾਈਏ ਪ੍ਰਤੀ ਵਿਅਕਤੀ। ਜਿੰਨੇ ਮੰਡੀ ਦੇ ਆੜ੍ਹਤੀ ਸਾਹਿਬਾਨ ਨੇ, ਤੁਸੀਂ ਸਾਰੇ ਪ੍ਰਮਾਤਮਾ ਦੀ ਕਿਰਪਾ ਸਮਰੱਥ, ਤੇ ਪੰਜ ਪੰਜ ਬੂਟੇ ਵਿਦ ਟਰੀ ਗਾਰਡ। ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਬੂਟੇ ਲਾਓ। ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਏ, ਬਹੁਤ ਸ਼ੁਕਰੀਆ।
ਦੇਖਿਓ ਸਰ। ਸਰ, ਅੱਜ ਹਰਿਆਵਲ ਮੁਹਿੰਮ ਤਹਿਤ ਦਰਖਤ ਲਾਏ ਗਏ ਨੇ, ਤਾਂ ਕੀ ਕਹਿਣਾ ਚਾਹੁੰਦੇ?
ਅਸੀਂ ਪੰਜਾਬ ਮੰਡੀ ਬੋਰਡ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬੂਟੇ ਲਵਾ ਰਹੇ ਹਾਂ। ਪਿਛਲੇ ਸੀਜ਼ਨ ਦੌਰਾਨ ਅਸੀਂ ਤੇਤੀ ਹਜ਼ਾਰ ਬੂਟੇ ਲਾਏ ਸੀਗੇ। ਇਸ ਸੀਜ਼ਨ ਦੌਰਾਨ ਅਸੀਂ ਘੱਟੋ ਘੱਟ ਪੈਂਤੀ ਹਜ਼ਾਰ ਬੂਟੇ ਹੋਰ ਲਾਉਣ ਦਾ ਟੀਚਾ ਮਿੱਥਿਆ ਤੇ ਹੋ ਸਕਦਾ ਅਸੀਂ ਇਸ ਤੋਂ ਵੀ ਵੱਧ ਲਾਈਏ, ਕਿਉਂਕਿ ਜਿਸ ਤਰ੍ਹਾਂ ਵਾਤਾਵਰਨ ਪੋਲਿਊਟ ਹੋ ਰਿਹਾ ਹੈ, ਉਹਨੂੰ ਬਚਾਉਣ ਵਾਸਤੇ ਦਰਖਤ ਲਾਉਣਾ ਬਹੁਤ ਜ਼ਰੂਰੀ ਹੈ। ਅੱਜ ਸਾਡੇ ਬੱਚਿਆਂ ਤੱਕ, ਬਜ਼ੁਰਗਾਂ ਤੱਕ ਸਭ ਨੂੰ ਸਮਝ ਆ ਗਈ ਕਿ ਵਾਤਾਵਰਨ ਨੂੰ ਬਚਾਉਣਾ ਜ਼ਰੂਰੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੂਸ਼ਿਤ ਹੋਇਆ ਪਿਆ ਵਾਤਾਵਰਨ, ਉਹਦੇ ਨਾਲ ਮਨੁੱਖਤਾ ਦੀ ਸਿਹਤ ਦੇ ਉੱਤੇ ਅਸਰ ਪੈਂਦਾ ਹੈ, ਜੀਵ ਜੰਤੂਆਂ ਦੀ ਸਿਹਤ 'ਤੇ ਅਸਰ ਪੈਂਦਾ, ਫਸਲਾਂ ਦੇ ਉੱਤੇ ਅਸਰ ਪੈਂਦਾ, ਕਿਉਂਕਿ ਸਾਰੀਆਂ ਖੇਤਾਂ ਦੇ ਵਿੱਚ ਅਸੀਂ ਪੈਸਟੀਸਾਈਡ ਅਤੇ ਕੈਮੀਕਲ ਜਿਹੜੀ ਫਰਟੀਲਾਈਜ਼ਰ ਪਾਉਂਦੇ ਹਾਂ, ਉਹਦੇ ਨਾਲ ਸਾਰਾ ਵਾਤਾਵਰਨ ਹੋਰ ਵਿਗੜ ਰਿਹਾ। ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਇਸ ਮੁਹਿੰਮ ਨੂੰ ਅੱਜ ਭਵਾਨੀਗੜ੍ਹ ਤੋਂ ਸ਼ੁਰੂ ਕੀਤਾ, ਪੂਰੇ ਪੰਜਾਬ ਦੇ ਵਿੱਚ ਅਸੀਂ ਲਾ ਰਹੇ।
ਅਸੀਂ ਬਹੁਤ ਵਾਰ ਦੇਖਦੇ ਸਰ, ਮੰਡੀਆਂ ਦੇ ਵਿੱਚ ਲੋਕ ਸੈਰ ਕਰਨ ਤੱਕ ਆਉਂਦੇ, ਤਾਂ ਲੱਗਦਾ ਨਹੀਂ ਉਹਨਾਂ ਲਈ ਵੀ ਇੱਕ ਅਸੀਂ ਕਹਿ ਸਕਦੇ ਹਾਂ ਬਹੁਤ ਖਾਸ ਗੱਲ ਹੈ, ਕਿਉਂਕਿ ਜਦ ਨੈਚੁਰਲ ਹਵਾ ਮਿਲੂ?
ਬਿਲਕੁਲ, ਮੈਂ ਤਾਂ ਸਾਡੇ ਸਾਰੇ ਮੁਲਾਜ਼ਮ ਭਰਾਵਾਂ ਨੂੰ ਤੇ ਸਾਡੇ ਸਾਰੇ ਆੜ੍ਹਤੀ ਭਰਾਵਾਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਬੂਟੇ ਲਾਉਣਾ ਅਲੱਗ ਗੱਲ ਹੈ, ਉਹਨਾਂ ਨੂੰ ਸਰਵਾਈਵ ਕਰਾਉਣਾ, ਅੱਗੇ ਚਲਾਉਣਾ ਅਲੱਗ ਗੱਲ ਹੈ। ਜਦੋਂ ਤੱਕ ਲੋਕਲ ਸੰਗਤਾਂ ਦਾ ਸਹਿਯੋਗ ਨਹੀਂ ਹੁੰਦਾ, ਬੂਟਿਆਂ ਦੀ ਸਰਵਾਈਵਲ ਨਹੀਂ ਹੋ ਸਕਦੀ। ਇਸ ਲਈ ਮੈਂ ਤਾਂ ਸਾਡੇ ਸਾਰੇ ਸਟਾਫ ਨੂੰ ਤੇ ਆੜ੍ਹਤੀ ਭਰਾਵਾਂ ਨੂੰ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਬੂਟਿਆਂ ਨੂੰ ਅਸੀਂ ਵੱਡਾ ਕਰ ਸਕੀਏ ਅਤੇ ਪੰਜਾਬ ਨੂੰ ਹਰਾ ਭਰਾ ਕਰ ਸਕੀਏ।
ਇੱਕ ਮੰਡੀ ਦਾ ਮਤਲਬ ਕਿ ਪਾਣੀ ਦੇ ਨਿਕਾਸ ਨਹੀਂ ਹੈਗਾ, ਇਸ ਬਾਰੇ ਕੀ?
ਹਾਂ, ਮੈਨੂੰ ਦੱਸਿਆ ਪ੍ਰਧਾਨ ਜੀ ਨੇ, ਆੜ੍ਹਤੀ ਸਾਹਿਬਾਨਾਂ ਨੇ, ਤੇ ਉਹਦਾ ਅਸੀਂ ਪ੍ਰਬੰਧ ਕਰਾਂਗੇ ਜੋ ਵੀ ਹੋ ਸਕਦਾ।
ਸਰ ਪ੍ਰਧਾਨ ਜੀ, ਕਿਸ ਤਰੀਕੇ ਦੇਖਦੇ ਹੋ ਅੱਜ ਹਰਿਆਵਲ ਮੁਹਿੰਮ ਤਹਿਤ ਦਰਖਤ ਲਾਏ ਗਏ ਨੇ?
ਬਿਲਕੁਲ, ਦੇਖੋ ਜੀ, ਅੱਜ ਬਹੁਤ ਅੱਛੀ ਸ਼ੁਰੂਆਤ ਹੋਈ ਹੈ ਪੰਜਾਬ 'ਚ। ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਮੰਡੀਕਰਨ ਬੋਰਡ ਹਰਚੰਦ ਸਿੰਘ ਜੀ ਬਰਸਟ ਅੱਜ ਸਾਡੀ ਮੰਡੀ 'ਚ ਉਹਨਾਂ ਨੇ ਵਿਜ਼ਿਟ ਕੀਤਾ ਤੇ ਇੱਕ ਟਰੀ ਪਲਾਂਟੇਸ਼ਨ ਦੀ ਸ਼ੁਰੂਆਤ ਕਰਕੇ ਗਏ ਨੇ, ਜਿਹੜੀ ਕਿ ਸਾਰੇ ਪੰਜਾਬ 'ਚ ਚੱਲਣੀ ਹੈ। ਤੇ ਉਸ 'ਚ ਅਸੀਂ ਆਪਣਾ ਸਾਡੇ ਆੜ੍ਹਤੀਆਂ ਵੱਲੋਂ, ਸਾਡੀ ਮੰਡੀ ਵੱਲੋਂ ਵੀ ਅਸੀਂ ਪੂਰਨ ਸਹਿਯੋਗ ਦੇ ਰਹੇ ਹਾਂ, ਕਿਉਂਕਿ ਅਸੀਂ ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਅਸੀਂ ਉਹ ਬਾਕੀ ਰਹਿੰਦੇ ਬੂਟੇ ਅਸੀਂ ਲਗਾਉਣੇ।
ਮੰਡੀ ਵੱਲੋਂ ਮਤਲਬ ਕਿ ਜੋ ਮੰਗਾਂ ਮੰਗੀਆਂ ਮੰਗਾਈਆਂ ਨੇ, ਉਸ ਬਾਰੇ ਕੀ ਕਹੋਗੇ?
ਦੇਖੋ, ਮੰਡੀ 'ਚ ਸਾਡੀਆਂ ਛੋਟੀਆਂ ਛੋਟੀਆਂ ਮੇਨ ਤਾਂ ਸਾਡੇ ਪਾਣੀ ਦੀ ਮਸਲਾ, ਉਹਨਾਂ ਵਾਸਤੇ ਵੀ ਦੇਖੋ ਤੁਹਾਡੇ ਸਾਹਮਣੇ ਵਿਸਤਾਰ 'ਚ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਆ, ਹਨਾ।
ਅਤੇ ਬਾਕੀ ਛੋਟੀਆਂ ਮੋਟੀਆਂ ਹੋਰ ਮੰਗਾਂ ਲਾਈਟਸ ਦੀ ਹੈ ਅਤੇ ਕੁਛ ਲੇਬਰ ਦੇ ਰੇਟਸ ਦੀ ਹੈ ਪੰਜਾਬ ਲੈਵਲ ਦੀ, ਉਹ ਵੀ ਅੱਜ ਲੇਬਰ ਦੇ ਯੂਨੀਅਨ ਦੇ ਪ੍ਰੈਜ਼ੀਡੈਂਟ ਵੀ ਆਇਆ ਸੀ, ਉਹਨਾਂ ਨੇ ਵੀ ਗੱਲਬਾਤ ਕੀਤੀ ਅਤੇ ਉਹ ਮੇਰਾ ਖਿਆਲ ਸਾਨੂੰ ਆਸ ਹੈ ਵੀ ਬੜੀ ਜਲਦੀ ਸਾਡਾ ਮਸਲਾ ਹੱਲ ਹੋ ਜਾਏਗਾ।
ਤਾਂ ਦਰਖਤ ਲਗਾਏ ਗਏ ਨੇ, ਤਾਂ ਇਸ ਦੀ ਸਾਂਭ ਸੰਭਾਲ ਲਈ ਵੀ ਕੋਈ ਪ੍ਰਬੰਧ ਕੀਤਾ ਜਾਵੇ?
ਬਿਲਕੁਲ, ਸਾਂਭ ਸੰਭਾਲ ਲਈ ਜੀ ਅਸੀਂ ਮੈਂ ਅੱਜ ਆਪਣੇ ਸਾਡੇ ਆੜ੍ਹਤੀਆਂ ਦੀ ਐਸੋਸੀਏਸ਼ਨ ਦੀ ਮੀਟਿੰਗ ਸੀ, ਉਹ 'ਚ ਇਕੱਲੇ ਇਕੱਲੇ ਆੜ੍ਹਤੀ ਨੂੰ ਇੱਕ ਇੱਕ ਬੂਟਾ ਸੰਭਾਵਾਂਗੇ, ਸਾਡੇ ਮੁਨੀਮ ਯੂਨੀਅਨ ਨੂੰ, ਲੇਬਰ ਨੂੰ, ਅਤੇ ਪੂਰੀ ਸਾਂਭ ਸੰਭਾਲ ਕਰਕੇ ਉਹਨੂੰ ਅੱਛਾ ਇੱਕ ਸਰਵਾਈਵ ਕਰਵਾਉਣਾ।
ਤਾਂ ਅਸੀਂ ਕਹਿ ਸਕਦੇ ਹਾਂ ਅਨਾਜ ਮੰਡੀ ਦੇ ਜਿਹੜੇ ਮੁਲਾਜ਼ਮ ਨੇ ਤਾਂ ਉਹ ਇਸ ਨੂੰ ਵੱਡਾ ਕਰਨਗੇ।
ਬਿਲਕੁਲ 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 ਵੱਡਾ ਕਰ।